ਜੀ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਔਲਖ। ਔਲਖ ਪਿੰਡ ਨੂੰ ਜਿਹੜਾ ਜ਼ਿਲ੍ਹਾ ਲੱਗਦਾ ਸੱਜਣੋ ਫਰੀਦਕੋਟ, ਨੇੜੇ ਦੇ ਪਿੰਡ ਕੋਟ ਸੁਖੀਆ, ਬੱਗਿਆਣਾ, ਇਹ ਪਿੰਡ ਨੇੜੇ ਨੇੜੇ ਰਹਿ ਜਾਂਦੇ ਆ ਸੱਜਣੋ। ਰੂਪੇ ਵੀਰ ਦੇ ਘਰੇ ਆ ਅੱਜ ਵੀਡੀਓ ਬਣਾਉਣ ਦੇ ਲਈ। ਰੂਪੇ ਵੀਰ ਦਾ ਵਪਾਰ ਦਾ ਕੰਮ ਆ। ਇੱਥੇ ਜਾਨਵਰ ਜਿਹੜੇ ਮੱਝਾਂ ਜ਼ਿਆਦਾ ਆਉਂਦੀਆਂ ਹਨਾ ਵੀਰੇ, ਮੱਝਾਂ ਦਾ ਕੰਮ ਆ ਵੀਰ ਦਾ ਜ਼ਿਆਦਾ, ਜਿਹੜਾ ਫੋਕਸ ਆ ਉਹ ਮੱਝਾਂ ਤੇ ਹੁੰਦਾ। ਦੋ ਜਾਨਵਰ ਦਿਖਾ ਦਿਆਂਗੇ ਅੱਜ ਮੱਝਾਂ ਤੇ ਦੋ ਦਿਖਾ ਦਿਆਂਗੇ ਸੱਜਣੋ ਕੱਟੀਆਂ। ਮਾਵਾਂ ਤੁਹਾਨੂੰ ਇਸ ਕੱਟੀਆਂ ਦੀਆਂ ਮਿਲ ਜਾਣਗੀਆਂ ਕੋਲੇ ਖੜੀਆਂ। ਜਿਹੜੀ ਪਹਿਲੇ ਨੰਬਰ ਤੇ ਮੱਝ ਆ ਉਹ ਬਾਈ ਤੋਂ ਡਿਟੇਲ ਲੈ ਦਿੰਨੇ ਆ, ਕੀ ਡਿਟੇਲ ਆ, ਨਾਮ ਪੁੱਛ ਦਿੰਨੇ ਆ, ਡਿਟੇਲ ਲੈ ਦਿੰਨੇ ਆ ਸਾਰਾ ਕੁਝ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਆਪਾਂ ਜਿੱਥੇ ਖੜੇ ਆ ਇੱਕ ਵਾਰੀ ਨਾਂ ਦੱਸ ਦਈਏ ਬਾਈ ਦਾ ਤੇ ਡਿਟੇਲ ਦੱਸ ਦਈਏ ਸਾਰੀ। ਐਡਰੈਸ।
ਬਾਈ ਦਾ ਨਾਮ ਬਾਈ ਰੂਪਾ ਔਲਖ ਹੈ ਤੇ ਪੰਜ ਗਰਾਈ ਸੜਕ ਤੇ ਹੀ ਹੱਥ ਆ ਆਪਣਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਬਾਈ।
ਜਿਹੜੀ ਪਹਿਲੇ ਨੰਬਰ ਤੇ ਮੱਝ ਹੈ ਵੀਰੇ, ਕਿੰਨਵੇਂ ਸੂਏ ਸੂਈ ਹੈ ਵੀਰੇ ਇਹ?
ਹਾਂਜੀ ਵੀਰੇ। ਇਹ ਬਾਈ ਦੂਜੇ ਸੂਏ ਸੂਈ ਹੈ।
ਦੂਜੇ ਸੂਏ ਸੂਈ ਆ।
ਹਾਂਜੀ ਬਾਈ।
ਇਸ ਟਾਈਮ ਜਿਹੜਾ ਤਿਆਰ ਦੁੱਧ ਕੰਡੇ ਵਾਲਾ ਕਿੰਨਾ ਹੋਊਗਾ ਵੀਰੇ?
ਇਹਦੇ ਹੇਠਾਂ ਬਾਈ ਗਿਆਰਾਂ ਕਿਲੋ ਦੁੱਧ ਹੈਗਾ ਜੀ।
ਗਿਆਰਾਂ ਕਿਲੋ ਦੁੱਧ ਬਿਲਕੁਲ ਰੈਡੀ ਆ।
ਹਾਂਜੀ ਬਾਈ।
ਬੱਚਾ ਮਗਰ ਕੱਟੀ ਆ ਗਈ ਵੀਰੇ?
ਹਾਂਜੀ ਬਾਈ।
ਲਓ ਵੀ ਸੱਜਣੋ, ਪਲੱਸ ਪੁਆਇੰਟ ਇਹਦਾ ਇਹ ਆ ਗਿਆ ਵੀ ਮਗਰ ਜਿਹੜੀ ਇਹਦੇ ਕੱਟੀ ਆ।
ਹਾਂਜੀ ਬਾਈ।
ਥਣ ਲੇਵੇ ਦੀ ਬਹੁਤ ਸਾਫ ਸੁਥਰੀ ਆ, ਬਾਕੀ ਬਣਤਰ ਬਹੁਤ ਸੋਹਣੀ ਆ, ਪਲੀ ਸੰਭੀ ਆ, ਕੱਦ ਵਜਨ ਵਾਲੀ ਆ ਸੱਜਣੋ। ਲੇਵੇ ਦੀ ਤੁਸੀਂ ਬਣਤਰ ਦੇਖੋਗੇ ਨਾ, ਥਣ ਬਹੁਤ ਚੰਗਾ, ਲੇਵਾ ਸਾਫ ਸੁਥਰਾ ਬਿਲਕੁਲ ਗੋਲ। ਤੇ ਤੋਰ ਦਈਏ ਰੂਪੇ ਵੀਰੇ ਇਹਨੂੰ, ਤੋਰ ਕੇ ਦਿਖਾ ਦਈਏ, ਫਿਰ ਆਪਾਂ ਬੱਚਾ ਵੀ ਇਸ ਵੀਡੀਓ ਦੇ ਵਿੱਚ ਹੀ ਲਾ ਦਿਆਂਗੇ। ਜਿਹੜੀਆਂ ਧਾਰਾਂ ਵਾ ਆਪਾਂ ਮਰਾ ਕੇ ਦਿਖਾਈ ਦਿਆਂਗੇ ਸੱਜਣੋ, ਕਿਉਂਕਿ ਕਈ ਵਾਰੀ ਦੂਰ ਦੇ ਬੰਦੇ ਨੇ ਜਦੋਂ ਮੱਝ ਲੈਣੀ ਹੁੰਦੀ ਆ, ਉਹਨੂੰ ਧਾਰਾਂ ਵੱਜੀਆਂ ਹੋਣ ਤਾਂ ਸੌਖਾ ਹੋ ਜਾਂਦਾ ਵਾ, ਚਵਾਈ ਚੂਈ ਦੇਖੀ ਜਾਂਦੀ ਹੈ। ਮੋੜ ਲਓ ਵੀਰੇ। ਸਿੰਗਾਂ ਦੀ ਬਣਤਰ ਬਹੁਤ ਸੋਹਣੀ ਆ, ਸਾਰੀ ਕੁਆਲਿਟੀ ਵਾਲੀ ਮੈਂਹ ਆ ਸੱਜਣੋ। ਦੁੱਧ ਬਿਲਕੁਲ ਜਿਹੜਾ ਵੀਰੇ ਨੇ ਦੱਸਿਆ ਉਹ ਰੈਡੀ ਮਿਲੂਗਾ, ਤੁਸੀਂ ਇੱਥੋਂ ਭਾਂਡੇ ਦੇ ਵਿੱਚ ਪਾ ਕੇ ਲਿਜਾ ਸਕਦੇ ਆ। ਛੱਡੀਏ ਰੂਪੇ ਵੀਰੇ ਬੱਚਾ ਇਹਨੂੰ? ਛੱਡ ਦਿਓ ਬੱਚਾ, ਧਾਰਾਂ ਆਪਾਂ ਮਰਾ ਕੇ ਦਿਖਾ ਦਿੰਦੇ ਆ ਸੱਜਣੋ ਤੁਹਾਨੂੰ। ਕੱਟੀ ਇਹਦੇ ਮਗਰ ਆ। ਲਓ ਵੀ ਸੱਜਣੋ, ਬੱਚਾ ਛੱਡਤਾ ਵਾ, ਪਸਮਾ ਦੀ ਇੱਕਰੀ ਹੋ ਲੈਣ ਦੋ ਪਸਮਾ, ਫਿਰ ਆਪਾਂ ਵੀਡੀਓ ਦਿਖਾਉਂਦੇ ਆ ਤੁਹਾਨੂੰ ਧਾਰਾਂ ਦੀ। ਲਓ ਵੀ ਸੱਜਣੋ, ਪਸਮਾ ਵੇਖੋ ਤੁਸੀਂ ਸੱਟਿਆ ਕਰਾਇਆ, ਕਿੱਲੇ ਘੜਤੇ ਆ ਥਣਾਂ ਦੇ। ਮਾਰ ਦਿਓ ਧਾਰਾਂ ਵੀਰੇ ਰੂਪੇ ਵੀਰੇ, ਪਹਿਲਾਂ ਮੂਹਰਲੇ ਥਣਾਂ ਦੀਆਂ ਮਾਰ ਦਿਓ। ਲਓ ਸੱਜਣੋ, ਚਵਾਈ ਦੇਖੋ ਕਿਰਾ, ਕਿਆ ਬਾਤ ਚਵਾਈ ਲੱਗੀ ਆ। ਮਗਰਲੇ ਥਣਾਂ ਦੀਆਂ ਮਾਰ ਦਿਓ ਵੀਰੇ ਧਾਰਾਂ। ਚਵਾਈ ਚੁਈ ਵੱਲੋਂ ਸੱਜਣੋ ਓਕੇ ਰਿਪੋਰਟ ਆ ਜਮਾ। ਬਸ ਛੱਡ ਦਿਓ ਵੀਰੇ, ਤੋਰ ਕੇ ਦਿਖਾ ਦਈਏ ਇੱਕ ਵਾਰੀ ਵੀਰੇ। ਪਸਮਾ ਕੀਤਾ ਹੋਇਆ ਸੱਜਣੋ, ਤੁਸੀਂ ਤੁਰਦੀ ਵੇਖ ਲਿਓ ਹੁਣ ਇੱਕ ਵਾਰ। ਥਣਾਂ ਥੁਣਾ ਦਾ ਗੈਪ ਸਪੇਸ ਬਹੁਤ ਸੋਹਣੀ ਆ, ਬਾਕੀ ਲੇਵੇ ਦੀ ਬਣਤਰ ਬਾਡੀ ਆ ਜਿਹੜੀ ਬਾਹਲੀ ਸੋਹਣੀ ਆ ਸੱਜਣੋ। ਮੋੜ ਲਿਆਓ ਵੀਰੇ।
ਸੀਲ ਠੰਡੀ ਜੈਲੀ ਬਹੁਤ ਆ। ਤੇ ਰੂਪੇ ਵੀਰੇ, ਇਹਦਾ ਮੁੱਲ ਕਿੰਨਾ ਰਹੂਗਾ?
ਮੁੱਲ ਇਹਦਾ ਬਾਈ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਜੀ।
ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਵੀਰੇ?
ਕਰ ਦਾਂਗੇ ਵੀਰੇ।
ਖੁੱਲਾ ਹੋ ਜਾਊਗਾ?
ਹਾਂ ਬਈ ਕਰ ਦਾਂਗੇ।
ਠੀਕ ਹੈ ਵੀਰੇ। ਲਓ ਸੱਜਣੋ, ਤੁਸੀਂ ਦੇਖ ਸਕਦੇ ਆ ਪਹਿਲੇ ਨੰਬਰ ਤੇ ਮੱਝ ਦਿਖਾ ਦੀ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਜਿਹੜਾ ਮੁੱਲ ਆ, ਉਹਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਸੀਲ ਸਲੱਗ ਬਹੁਤ ਆ ਬਈ।
ਦੁੱਧ ਇਸ ਟਾਈਮ ਜਿਹੜਾ ਗਿਆਰਾਂ ਕਿਲੋ ਬਿਲਕੁਲ ਰੈਡੀ ਆ, ਮਗਰ ਇਹਦੇ ਕੱਟੀ ਆ। ਦੋ ਨੰਬਰ ਤੇ ਜਿਹੜੀ ਮੱਝ ਆ ਵੀਰੇ, ਉਹਦੀ ਡਿਟੇਲ ਦੱਸ ਦਿਓ।
ਇਹ ਬਈ ਦੂਜੇ ਸੂਏ ਸੂਈ ਆ।
ਦੂਜੇ ਸੂਏ ਇਸ ਟਾਈਮ ਸੂਈ ਆ ਹਨਾ ਵੀਰੇ?
ਹਾਂਜੀ ਵੀਰੇ, ਵੀਹ ਤੋਂ ਪੱਚੀ ਦਿਨਾਂ ਹੀ ਸੂਈ ਆ ਜੀ।
ਠੀਕ ਹੈ ਜੀ। ਵੀਹ ਤੋਂ ਪੱਚੀ ਦਿਨ ਹੋ ਗਏ ਆ ਸੱਜਣੋ ਇਹਨੂੰ ਸੂਈ ਨੂੰ। ਇਹਦੇ ਮਗਰ ਵੀ ਕੱਟੀ ਆ ਵੀਰੇ?
ਕੱਟੀ ਆ ਵੀਰੇ।
ਲਓ ਵੀ ਸੱਜਣੋ, ਦੋਵਾਂ ਮਗਰ ਹੀ ਕੱਟੀਆਂ ਆ ਗਈਆਂ, ਕੱਟੀਆਂ ਵੀ ਪੂਰੀਆਂ ਚੰਗੀਆਂ ਵਾ ਤੇ ਮੈਂ ਝੋਟੀ ਇਹ ਵੀ ਦੂਜੇ ਸੂਏ ਵਾਲੀ ਚੰਗੀ ਆ ਸੱਜਣੋ।
ਇਹ ਵੀਰੇ ਹਰਿਆਣੇ ਦੀ ਆਪ, ਹਰਿਆਣੇ ਦਾ ਵੀਰੇ।
ਤੇ ਤੋੜ ਦੇ ਵੀਰੇ ਇਹਨੂੰ। ਪਿਛੋਕੜੇ ਦਾ ਹਰਿਆਣੇ ਦਾ ਵੀਰੇ? ਠੀਕ ਹੈ ਜੀ, ਠੀਕ ਹੈ। ਲਓ ਸੱਜਣੋ, ਤੁਸੀਂ ਲੇਵਾ ਵੇਖੋ ਇੱਕ ਵਾਰੀ, ਐ ਗੋਲ ਘੜੇ ਦਾ ਆਕਾਰ ਆ ਸੱਜਣੋ, ਐ ਪੂਰੀ ਫਿੱਟ ਪਈ ਆ ਲੇਵੇ ਵੱਲੋਂ। ਥਣ ਬਹੁਤ ਚੰਗਾ ਲੱਗਾ। ਰੂਪੇ ਵੀਰੇ, ਇਹਦੀਆਂ ਵੀ ਆਪਾਂ ਧਾਰਾ ਮਰਾਈ ਦਈਏ ਹਨਾ?
ਹਾਂਜੀ ਬਈ ਮਰਾ ਦਾਂਗੇ ਜੀ।
ਤੋੜ ਦਿਓ ਵੀਰੇ ਇੱਕ ਵਾਰੀ, ਉੱਥੇ ਬੰਨ ਦਿਓ ਤੇ ਬੱਚਾ ਇਹਨੂੰ ਛੱਡ ਹੀ ਦਿਓ ਤੁਸੀਂ ਵੀਰੇ। ਸਪੇਸ ਬਹੁਤ ਆ ਸੱਜਣੋ, ਥਣਾਂ ਦੇ ਵਿੱਚ ਗੈਪ ਬਹੁਤ ਸੋਹਣਾ ਵਾ, ਗਿੱਠ ਗਿੱਠ ਦੀ ਦੂਰੀ ਆ ਸਪੇਸ ਦੀ ਤਾਂ। ਬੰਨ ਦਿਓ ਵੀਰੇ ਇੱਕ ਵਾਰੀ, ਬੱਚਾ ਲਾ ਦਿਓ ਇਹਨੂੰ ਵੀ। ਲਓ ਵੀ ਸੱਜਣੋ, ਥਣ ਥੁਣ ਇੱਕ ਵਾਰੀ ਆ ਚੰਗੀ ਤਰ੍ਹਾਂ ਦੇਖ ਲਓ ਤੁਸੀਂ, ਬਹੁਤ ਸੋਹਣਾ ਥਣ ਲੱਗਾ, ਸਪੇਸ ਬਹੁਤ ਆ ਥਣਾਂ ਦੇ ਵਿੱਚ ਤੇ ਚੰਗੀ ਝੋਟੀ ਆ, ਗੋਲ ਮੋਲ ਆ ਜਿੰਨੀ ਵੀ ਹੈਗੀ ਆ। ਬੱਚਾ ਇਹਦੇ ਮਗਰ ਵੀ ਛੱਡਤਾ ਸੱਜਣੋ ਆਪਾਂ ਤੇ ਧਾਰਾ ਇਹਦੀਆਂ ਵੀ ਤੁਹਾਨੂੰ ਦਿਖਾ ਦਿੰਨੇ ਆ। ਲਓ ਵੀ ਸੱਜਣੋ, ਪਸਮਾ ਵੇਖੋ ਕੀਤਾ ਐ, ਕਿੱਲੇ ਇੰਨੇ ਵੀ ਗੱਡਤੇ ਆ। ਰੂਪੇ ਵੀਰੇ ਮਾਰ ਦਿਓ ਧਾਰਾਂ, ਪਹਿਲਾਂ ਮੂਹਰਲੇ ਥਣਾਂ ਦੀਆਂ ਦਿਖਾ ਦਿਓ। ਲਓ ਸੱਜਣੋ, ਚਵਾਈ ਚੈੱਕ ਕਰੋ ਇੱਕ ਵਾਰੀ, ਐ ਟਿਕਾਣੇ ਦੀ ਚਵਾਈ ਲੱਗੀ ਪੂਰੀ ਮਹਿਣ। ਪਿਛਲੇ ਥਣਾਂ ਦੀਆਂ ਮਾਰ ਦਿਓ ਵੀਰੇ ਧਾਰਾਂ। ਲਓ ਏ ਸੱਜਣੋ, ਐ ਪੂਰੀ ਟਿਕਾਣੇ ਦੀ ਚਵਾਈ ਲੱਗੀ ਆ, ਮੋਟੀ ਮੋਟੀ ਧਾਰ ਆ, ਛੱਡ ਦਿਓ। ਦੋ ਨੰਬਰ ਤੇ ਮੈਂ ਸੀ, ਇਹਨੂੰ ਤੋੜ ਕੇ ਦਿਖਾ ਦਈਏ ਵੀਰੇ ਇੱਕ ਵਾਰੀ ਫੇਰ।
ਉਹ ਬਾਲਟੀ ਚੱਕ ਲਿਆ।
ਬਾਕੀ ਸੀਲ ਜੈਲੀਆਂ ਬਹੁਤ ਆ ਝੋਟੀਆਂ, ਲੇਵੇ ਦੀਆਂ ਬੰਤਰ ਬਾਡੀ ਵਾਲੀਆਂ ਸਾਫ ਸੁਥਰੀਆਂ ਝੋਟੀਆਂ। ਰੂਪੇ ਵੀਰੇ, ਇਹਦਾ ਮੁੱਲ ਕੀ ਰਹੂਗਾ?
ਇਹਦਾ ਮੁੱਲ ਬਾਈ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਜੀ।
ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਵੀਰੇ?
ਕਰ ਦਾਂਗੇ ਵੀਰੇ।
ਖੁੱਲਾ ਹੋ ਜਾਊਗਾ ਇਹਦੇ ਵਿੱਚੋਂ ਵੀ?
ਹਾਂ ਕਰ ਦਾਂਗੇ ਵੀਰੇ।
ਲਾਸਟ ਦਸ ਹੀ ਦਈਏ, ਕਿੰਨੇ ਦੀ ਛੱਡਾਂਗੇ ਵੀਰੇ ਯਾਰ, ਨਿਬੇੜ ਦਈਏ ਕੰਮ ਇਹਦਾ।
ਯਾਰ ਇੱਕ ਬਾਈ ਦੀ ਕਰ ਦਾਂਗੇ ਯਾਰ,
ਇੱਕ ਵੀਹ ਦੀ ਜਾਣ ਦੀਏ।
ਦੇ ਦਾਂਗੇ ਯਾਰ ਬਸ। ਪਰ ਬਾਈ ਇਹ ਚ ਹੋਊ ਛੋਟ ਛੱਪਾ ਹੀ ਜਿਹੜਾ ਹੋਣਾ ਬਸ।
ਲਓ ਵੀ ਸੱਜਣੋ, ਇੱਕ ਲੱਖ ਤੇ ਵੀਹ ਹਜ਼ਾਰ ਦੇ ਵਿੱਚੋਂ ਬਸ ਹੁਣ ਛੋਟ ਛੱਪਾ ਹੀ ਹੋਣਾ ਵਾ। ਇਹ ਨਾ ਕੋਈ ਸੋਚੇ ਵੀ ਇੱਕ ਪੰਦਰਾਂ ਦੀ ਮਿਲ ਜੂਗੀ, ਇੱਕ ਦਸ ਦੀ ਮਿਲ ਜੂਗੀ। ਹੁਣ ਇਹਦੇ ਵਿੱਚੋਂ ਬਸ ਛੋਟ ਛੱਪਾ ਹੀ ਹੋਣਾ ਵਾ।
ਤੇ ਇੱਕ ਵਾਰੀ ਬਣਤਰ ਬਾਡੀ ਤੁਸੀਂ ਫੇਰ ਵੇਖ ਲਓ, ਇਹਦੇ ਲੇਵੇ ਲੋਵੇ ਦੀ ਫਿਟਨੈਸ ਵੇਖ ਲਓ। ਤੇ ਦੋ ਆਪਣੇ ਕੋਲੇ ਕੱਟੀਆਂ ਹਨਾ ਵੀਰੇ?
ਹਾਂਜੀ ਵੀਰੇ।
ਇਹ ਜਿਹੜੀ ਆ ਵੱਡੀ ਕੱਟੀ ਆ ਵੀਰੇ, ਇਹਦੀ
ਹਾਂਜੀ,
ਇਹ ਉਹ ਮੈਂ ਦੀ ਆ, ਉਹ ਮੈਂ
ਮਾਂ ਕਿਹੜੀ ਸੀ ਵੀਰੇ?
ਉਸੇ ਦੀ ਜਿਹੜੀ ਆਪਾਂ ਹੁਣੇ
ਦੀ ਆ।
ਉਹ ਜਿਹੜੀ ਆਪਾਂ ਹੁਣ ਹਰਿਆਣੇ ਦੀ ਦਿਖਾਈ
ਵਿਖਾ।
ਹਾਂਜੀ, ਉਹ ਉਹਦਾ ਪਿਛੋਕੜ ਹਰਿਆਣੇ ਦਾ।
ਹਨਾ ਵੀਰੇ, ਪਿਛੋਕੜ ਹਰਿਆਣੇ ਦਾ। ਠੀਕ ਹੈ ਵੀਰੇ।
ਹਾਂਜੀ,
ਤੇ ਇਹ ਉਹਦੀ ਆ ਗਈ ਪਿਛਲੇ ਸੂਏ ਦੀ, ਪਹਿਲੇ ਸੂਏ ਦੀ ਕੱਟੀ, ਪਹਿਲੇ ਸੂਏ ਦੀ ਕੱਟੀ ਆ ਗਈ ਹਨਾ।
ਪਿਛਲੇ ਪਿਛਲੇ ਸੂਏ ਦੀ ਹੈ ਜੀ। ਹਾਂਜੀ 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 ਹਾਂਜੀ।
ਤੇ ਇਹ ਵੇਖੋ ਸੱਜਣੋ, ਸਿੰਗ ਸੁੰਗ ਤੁਸੀਂ ਰੂਹ ਨਾਲ ਵੇਖੋ ਕਿਰਾ, ਬਹੁਤ ਸੋਹਣੀ ਗੋਲਮੋਲ ਪਲੀ ਸੰਭੀ ਕੱਟੀ ਆ। ਝੋਲੀ ਝਾਲੀ ਆਪਾਂ ਤੁਹਾਨੂੰ ਦਿਖਾ ਦਿੰਨੇ ਇਸ ਕੱਟੀ ਦੀ ਵੀ। ਬਾਕੀ ਮਾਂ ਜਿਹੜੀ ਆ ਉਹ ਆਪਾਂ ਕੋਲੇ ਦਿਖਾਤੀ ਆ, ਚਵਾਈ ਚੂਈ ਮਾਂ ਦੀ ਆਪਾਂ ਵੀਡੀਓ ਦੇ ਵਿੱਚ ਫੁੱਲ ਦੇ ਦਿਖਾਈ ਹੋਈ ਆ। ਇਹਦਾ ਮੁੱਲ ਕੀ ਰਹੂਗਾ ਰੂਪੇ ਵੀਰੇ?
ਇਹਦਾ ਪੈਂਤੀ ਹਜ਼ਾਰ ਵੀਰੇ।
ਪੈਂਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹੋ ਜਾਊਗਾ ਜੀ, ਹੋ ਜੂ।
ਠੀਕ ਹੈ ਵੀਰੇ, ਤੋੜ ਦਈਏ ਇਹਨੂੰ?
ਤੋਰ ਦੇ।
ਤੋੜ ਦਿਓ ਮਾੜੀ ਜੀ।
ਇਹ ਐ ਨਹੀਂ ਜੀ, ਨਾਲ ਦਿੱਤੀ ਆਪਾਂ ਨੂੰ ਅਗਲਿਆਂ ਨੇ, ਸੈੱਟ ਦੇ ਵਿੱਚ ਹੀ ਆਈ।
ਠੀਕ ਹੈ ਜੀ, ਸੈੱਟ ਦੇ ਵਿੱਚ ਹੀ ਆਈ ਆ। ਲਓ ਵੀ ਸੱਜਣੋ, ਸੈੱਟ ਦੇ ਵਿੱਚ ਹੀ ਆਈ ਆ ਇਹ ਕੱਟੀ। ਬਾਈ ਨੇ ਮੱਝ ਖਰੀਦੀ ਆ, ਉੱਥੋਂ ਨਾਲ ਹੀ ਆਈ ਆ ਕੱਟੀ। ਬਾਕੀ ਪਲੀ ਸੰਭੀ ਬਹੁਤ, ਗੋਲ ਗਾਲ ਬਹੁਤ ਆ, ਸਿੰਗੀ ਬਹੁਤ ਚੰਗੀ ਲੱਗੀ ਆ। ਥਣ ਲੇਵਾ ਮੰਨ ਲਓ ਜਿਹੜੀ ਲੇਵਟੀ ਪੱਟੀ ਆ ਉਹ ਵੀ ਬਹੁਤ ਸੋਹਣੀ ਆ, ਤੁਸੀਂ ਦੇਖੋ ਥਣ ਬਹੁਤ ਸੋਹਣਾ ਲੱਗਾ, ਮੋਟਾ ਮੋਟਾ ਥਣ ਲੱਗਿਆ। ਤੇ ਇੱਕ ਆਪਣੇ ਕੋਲੇ ਛੋਟੀ ਕੱਟੀ ਆ ਵੀਰੇ, ਇਹ ਜਿਹੜੀ ਆ ਸਾਹਮਣੇ ਮੈਂ ਖੜੀ ਇਹਦੀ ਆ ਹਨਾ ਵੀਰੇ?
ਹਾਂ ਬਾਈ, ਇਹ ਉਹ ਮੈਂ ਦੀ ਆ। ਹਾਂ, ਘਰ ਦੀ ਮੈਂ ਦੀ ਕੱਟੀ ਆ, ਐ ਨਹੀਂ ਵੀ ਬਾਈ ਕਹਿਣ ਦੀਆਂ ਗੱਲਾਂ।
ਠੀਕ ਹੈ ਜੀ।
ਹਾਂ, ਇਹ ਸੱਤ ਅੱਠ ਮਹੀਨਿਆਂ ਦੀ,
ਇਹਦੀ ਉਮਰ ਕਿੰਨੀ ਹੋਊਗੀ ਵੀਰੇ? ਸੱਤ ਅੱਠ ਮਹੀਨੇ ਦੀ ਆ। ਇਹਦਾ ਕੀ ਮੁੱਲ ਰਹੂਗਾ ਵੀਰੇ?
ਇਹ ਪੰਦਰਾਂ ਹਜ਼ਾਰ ਦੀ ਦੇਵਾਂਗੇ, ਹੋ ਜਾਊਗਾ ਜੀ।
ਮਾਨਤਾਨ ਹੋ ਜਾਊਗਾ?
ਐ ਵੀ ਨਹੀਂ ਆ ਤੁਹਾਨੂੰ ਮੈਂ ਥੱਲੇ ਛੱਡ ਕੇ ਵਿਖਾਉਣੀ ਵੀ ਅਗਲਾ ਕਹਿ ਦਿੰਦਾ ਏਡੀ ਮੈਂ ਦੀ।
ਠੀਕ ਹੈ ਜੀ। ਲਓ ਵੀ ਸੱਜਣੋ, ਕਈ ਵਾਰੀ ਅਗਲਾ ਕਹਿ ਦਿੰਦਾ ਵੀ ਨਹੀਂ ਇਸ ਮੱਝ ਦੀ ਨਹੀਂ ਗੀ, ਵੈਸੇ ਨਾਮ ਲਈ ਜਾਂਦੇ ਆਪਾਂ, ਇਸੇ ਕਰਕੇ ਤੁਹਾਨੂੰ ਥੱਲੇ ਛਡਾ ਕੇ ਦਿਖਾ ਦਿੰਨੇ ਆ ਮੈਂ ਇਹਦੇ।
ਹਾਂ,
ਲਓ ਵੀ ਵੇਖ, ਚੈੱਕ ਕਰ ਲਿਓ ਕਿਰਾ।
ਮੈਂ ਝਾੜ ਤੇ ਮਿਲ ਪੈਂਦੀ ਬਾਈ।
ਮੈਂ ਵਧੀਆ ਬਾਈ ਕਹਿੰਦਾ ਪਹਾੜੇ ਤੇ ਮਿਲਦੀ ਐ, ਇਸੇ ਕਰਕੇ ਬਾਈਆਂ ਦਾ ਹਾਤੇ ਦੇ ਵਿੱਚ ਕੱਟੀਆਂ ਥੋੜ੍ਹੀਆਂ ਸਾਂਭਣੀਆਂ ਔਖੀਆਂ ਹੋ ਜਾਂਦੀਆਂ। ਤੇ ਇਹ ਜਿਹੜੀ ਕੱਟੀ ਆ ਸੱਜਣੋ, ਇਹ ਪੰਦਰਾਂ ਹਜ਼ਾਰ ਦੇ ਵਿੱਚੋਂ ਮਾਨਤਾਨ ਨਾਲ ਮਿਲ ਜੂਗੀ। ਇਹ ਚਾਰ ਜਾਨਵਰ ਸੀਗੇ, ਦੋ ਮੱਝਾਂ ਸੂਈਆਂ ਸਵਾਈਆਂ ਤਿਆਰ ਦੁੱਧ ਆ, ਮਗਰ ਦੋਵਾਂ ਦੇ ਕੱਟੀਆਂ ਤੇ ਦੋ ਕੱਟੀਆਂ ਦਿਖਾਈਆਂ ਸੱਜਣੋ। ਵੀਰੇ ਇੱਕ ਵਾਰੀ ਨੰਬਰ ਦੱਸ ਦਈਏ ਆਪਣਾ।
ਅਠਾਨਵੇਂ ਇੱਕ ਸਤਵੰਜਾ ਜੀ
ਅਠਾਨਵੇਂ ਇੱਕ ਸਤਵੰਜਾ ਜ਼ੀਰੋ ਚੁਰਾਸੀ ਬਾਹਠ।
ਜ਼ੀਰੋ ਚੁਰਾਸੀ ਬਾਹਠ,
ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਅਠਾਨਵੇਂ ਇੱਕ ਸਤਵੰਜਾ ਜੀ ਜ਼ੀਰੋ ਚੁਰਾਸੀ ਬਾਹਠ।
ਹਾਂਜੀ ਵੀਰੇ, ਠੀਕ ਹੈ ਜੀ। ਲਓ ਵੀ ਸੱਜਣੋ, ਔਲਖ ਪਿੰਡ ਦੇ ਵਿੱਚੋਂ ਇਹ ਵੀਡੀਓ ਦਿਖਾਈ ਆ। ਜਿਹੜੇ ਵੀਰ ਨੂੰ ਜਿਹੜਾ ਜਾਨਵਰ ਚੰਗਾ ਲੱਗਦਾ, ਨਿਰਖ ਪਰਖ ਤੁਸੀਂ ਕਰਿਓ, ਇੱਥੇ ਆ ਕੇ ਤਸੱਲੀ ਕਰਕੇ ਚੋ ਕੇ ਲੈ ਕੇ ਜਾਇਓ। ਇੱਥੋਂ ਬਾਹਰ ਹੋਈ ਦੀ ਕੋਈ ਗਰੰਟੀ ਨਹੀਂ, ਇੱਥੇ ਭਾਵੇਂ ਚਾਰ ਵਾਰੀ ਚੋਲੋ ਹਨਾ ਰੂਪੇ ਬਾਈ, ਸਹੀ ਗੱਲ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਸਹੀ ਹੈ। ਉਹ ਕੰਡਾ ਪਿਆ ਉਹਦਾ ਦੁੱਧ ਰੱਖ ਕੇ ਲੈ ਜਾਣ ਤੋਲ ਕੇ।
ਹਾਂ, ਦੁੱਧ ਆਪਦਾ ਕੰਡੇ ਤੇ ਤੋਲ ਕੇ ਲੈ ਕੇ ਜਾਇਓ।
ਸਹੀ ਹੈ ਜੀ, ਹਾਂਜੀ।
ਲਓ ਵੀ ਸੱਜਣੋ, ਵੀਡੀਓ ਜਿਹੜੇ ਵੀਰ ਨੂੰ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਤੇ ਜਾਨਵਰ ਦਿਖਾਤੇ ਆ, ਬਾਈ ਦਾ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ।